ਚੱਲ ਰਹੇ ਇਤਿਹਾਸ ਦੇ ਵਿੱਚੋਂ ਆਪਾਂ ਸਰਵਣ ਕੀਤਾ ਹੈ ਕਿ ਸਤਿਗੁਰੂ ਪਿਤਾ ਜੀ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਿਵੇਂ ਲਾਹੌਰ ਦੇ ਬਾਦਸ਼ਾਹ ਦੇ ਵਿਚਾਰਾਂ ਦੇ ਇਨਕਾਰੀ ਹੋ ਕਰਕੇ ਸਮੁੱਚੀ ਲੁਕਾਈ ਦੇ ਭਲੇ ਲਈ ਮਹਾਰਾਜ ਜੀ ਨੇ ਤੱਤੀ ਤਵੀ ਤੇ ਬਹਿ ਕੇ ਸਿਰ ਤੇ ਗਰਮ ਰੇਤ ਪਵਾਉਣਾ ਮਨਜ਼ੂਰ ਕੀਤਾ। ਤਪਦੇ ਸੰਸਾਰ ਨੂੰ ਠਾਰਨ ਦੇ ਲਈ ਆਪ ਆਪਣੇ ਪਾਵਨ ਸਰੀਰ ਦੇ ਉੱਤੇ ਤਪਤ ਨੂੰ ਸਹਾਰਿਆ ਔਰ ਮਹਾਰਾਜ ਜੀ ਨੇ ਜਿੱਥੇ ਸੰਸਾਰੀ ਤੌਰ ਤੇ ਮਨੁੱਖ ਨੂੰ ਸ਼ਾਂਤੀ ਦਿੱਤੀ, ਉੱਥੇ ਅਧਿਆਤਮਿਕ ਤੌਰ ਤੇ ਸ਼ਾਂਤੀ ਦਿੱਤਿਆਂ ਲਾਹੀ ਦਰਗਾਹੀ ਅਕਾਲੀ ਬਾਣੀ ਵੀ ਰਚੀ। ਸਾਰੇ ਰਾਗਾਂ ਦੇ ਵਿੱਚ ਆਪਣੀ ਬਾਣੀ ਨੂੰ ਦਰਜ ਕਰਨਾ ਕੀਤਾ। ਜੋ ਸੰਸਾਰ ਦੇ ਵਿੱਚ ਵਿਚਰਦਿਆਂ ਆਪਾਂ ਮਹਾਰਾਜ ਦੇ ਅਨੇਕਾਂ ਸਾਖੀਆਂ ਸਰਵਣ ਕਰ ਰਹੇ ਹਾਂ ਕਿ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰੇਮੀ ਸਿੱਖ ਨੇ ਇੱਕ ਸਮਨ ਤੇ ਮੂਸਣ, ਮਹਾਰਾਜ ਲਾਹੌਰ ਦੇ ਰਹਿਣ ਵਾਲੇ ਨੇ ਤੇ ਸਮਨ ਪਿਤਾ ਸੀ ਤੇ ਮੂਸਣ ਪੁੱਤਰ ਸੀ। ਦੋਵੇਂ ਗਰੀਬ ਨੇ, ਮਜ਼ਦੂਰੀ ਕਰਕੇ ਆਪਣਾ ਉਦਰ ਭਾਵ ਕਿ ਪੇਟ ਪਾਲ ਰਹੇ ਆ। ਇਹਨਾਂ ਦੋਹਾਂ ਦਾ ਪ੍ਰਸੰਗ ਬਹੁਤ ਅਲੌਕਿਕ, ਬੜੀ ਸ਼ਰਧਾ ਵਾਲਾ ਦੱਸਿਆ ਜਾਂਦਾ ਹੈ ਕਿ ਇੱਕ ਸ਼ਰਧਾਵਾਨ ਸਿੱਖ ਕਿੱਥੋਂ ਤੱਕ ਜਾ ਸਕਦਾ ਹੈ। ਬੜਾ ਧਿਆਨ ਤੇ ਗੌਰ ਦੇ ਨਾਲ ਸਰਵਣ ਕਰਨਾ ਕਿ ਇੱਕ ਵਾਰੀ ਸਤਿਗੁਰੂ ਜੀ ਲਾਹੌਰ ਦੀ ਸੰਗਤ ਨੂੰ ਨਿਹਾਲ ਕਰਨ ਵਾਸਤੇ ਆਏ ਤੇ ਤਦ ਇਹਨਾਂ ਨੇ ਵੀ ਸਤਿਗੁਰਾਂ ਦਾ ਪ੍ਰਸ਼ਾਦਾ ਆਪਣੇ ਘਰ ਕਿਹਾ। ਸਤਿਗੁਰੂ ਨੇ ਬੇਨਤੀ ਮੰਨ ਲਈ ਔਰ ਜਦ ਪਿਓ ਪੁੱਤਰ ਘਰ ਪੁੱਜੇ ਤਦ ਜੀ ਦੇ ਨਾਲ ਵਿਚਾਰ ਕੀਤਾ ਕਿ ਜਿਸ ਹਲਵਾਈ ਨੇ ਕਰਜ਼ਾ ਦੇਣਾ ਪ੍ਰਵਾਨ ਕੀਤਾ ਸੀ ਉਹ ਵਚਨ ਭੰਗ ਨਾ ਕਰ ਬੈਠੇ। ਉਧਰ ਅਸੀਂ ਪ੍ਰਸ਼ਾਦ ਲਈ ਬੇਨਤੀ ਕਰ ਰਹੇ ਹਾਂ ਤੇ ਪੱਲੇ ਕੁਝ ਨਹੀਂ, ਤੇ ਹੁਣ ਕੀ ਕਰੀਏ? ਤੇ ਵਿਚਾਰ ਕਰਕੇ ਆ ਕੇ ਦੋਹਾਂ ਨੇ ਗੁਆਂਢੀ ਸ਼ਾਹੂਕਾਰ ਦਾ ਧਨ ਦਾ, ਕਿਉਂਕਿ ਜੋ ਸ਼ਾਹੂਕਾਰ ਸੀ ਨਾ, ਉਦੋਂ ਪਹਿਲਾਂ ਉਹਨੇ ਸਾਰੀ ਗੱਲਬਾਤ ਕੀਤੀ ਵੀ ਸਾਨੂੰ ਇਤਨਾ ਕੁ ਧਨ ਚਾਹੀਦਾ, ਇਤਨਾ ਕੁ ਰਾਸ਼ਨ ਚਾਹੀਦਾ, ਤੇ ਅਸੀਂ ਸਤਿਗੁਰਾਂ ਨੂੰ ਘਰੇ ਪ੍ਰਸ਼ਾਦਾ ਕਰਿਆ। ਉਦੋਂ ਉਹਨੇ ਸੱਤ ਬਚਨ ਕਹਿ ਤਾ, ਪਰ ਕਹਿੰਦੇ ਸੰਸਾਰ ਦੇ ਲੋਕ ਉਦੋਂ ਦੁਸ਼ਮਣ ਵੀ ਬਹੁਤ ਸੀ ਸਤਿਗੁਰਾਂ ਦੇ, ਤੇ ਉਹਨਾਂ ਨੇ ਜਾ ਕੇ ਸੇਠ ਨੂੰ ਕੋਈ ਪੜ੍ਹ ਪੜ੍ਹਾਤੀ ਤੇ ਸੇਠ ਮੌਕੇ ਤੇ ਰਾਸ਼ਨ ਧਨ ਦੇਣ ਨਾਲੋਂ ਇਨਕਾਰੀ ਹੋ ਗਿਆ। ਜਿੱਥੇ ਆਪਾਂ ਵਿਚਾਰਾਂ ਸਰਵਣ ਕਰ ਰਹੇ ਹਾਂ। ਤੇ ਆਪਾਂ ਇਹ ਵੀ ਸਰਵਣ ਕੀਤਾ ਹੈ ਜੋ ਸਮੇਂ ਦੇ ਢਾਡੀ ਹੋਏ ਆ ਭਾਈ ਗੁਰਬਖਸ਼ ਸਿੰਘ ਜੀ ਅਲਬੇਲਾ, ਉਹਨਾਂ ਨੇ ਆਪਣੇ ਉਸ ਵਾਰ ਨੇ ਕਿਹਾ ਕਿ ਸੇਠ ਮੁਕਰਾਤਾ ਜੀ ਚੁਗਲਖੋਰਾਂ ਨੇ, ਚੁਗਲਖੋਰਾਂ ਨੇ ਜਾ ਕੇ ਸੇਠ ਨੂੰ ਮੁਕਰਾਤਾ। ਹੁਣ ਇਹ ਦੋਏ ਪਿਓ ਤੇ ਪੁੱਤਰ ਮੂਸਣ ਤੇ ਸਮਣ ਵਿਚਾਰ ਕਰਦੇ ਵੀ ਹੁਣ ਸਵੇਰੇ ਭੋਜਨ ਕਰਾਉਣਾ ਸਤਿਗੁਰਾਂ ਨੂੰ, ਤੇ ਹੁਣ ਰਾਸ਼ਨ ਕਿੱਥੋਂ ਲਈਏ, ਕੀ ਕਰੀਏ? ਤਾਂ ਦੋਹਾਂ ਨੇ ਫਿਰ ਫੈਸਲਾ ਕੀਤਾ ਵੀ ਸ਼ਾਹੂਕਾਰ ਨਾਲ ਆਪਣੀ ਗੱਲ ਕੀਤੀ, ਧੰਨ ਦਿੱਤਾ ਹੈ, ਥੋੜ੍ਹਾ ਜਿਹਾ ਧੰਨ ਚੁਰਾ ਲੈਂਦੇ ਹਾਂ, ਹੁਣ ਕੀ ਕੀਤਾ ਜਾਵੇ, ਜਿਤਨਾ ਕੁ ਰਾਸ਼ਨ ਦੀ ਆਪਾਂ ਨੂੰ ਲੋੜ ਹੈ ਉਹ ਚੁਰਾ ਲੈਂਦੇ ਹਾਂ। ਕਹਿੰਦੇ ਸੱਤ ਵਚਨ। ਦੋਵਾਂ ਪਿਓਾਂ ਤੇ ਪੁੱਤਰਾਂ ਨੇ ਸਲਾਹ ਕਰ ਲਈ, ਫੈਸਲਾ ਕੀਤਾ, ਛੱਤ ਨੂੰ ਪਾੜ ਲਾਏ ਰਾਤ ਨੂੰ ਜਾ ਕੇ, ਤੇ ਲੋੜੀਂਦਾ ਧੰਨ, ਲੋੜੀਂਦਾ ਪਦਾਰਥ ਸਾਰਾ ਕੱਢ ਲਿਆ ਹੈ। ਪਰ ਜਦ ਮੂਸਣ ਗਿਆ ਸੀ ਵਿੱਚ ਛੱਤ ਪਾੜ ਕੇ ਥੱਲੇ ਤਾਂ ਸਹਿਜੇ ਹੀ ਚਲਾ ਗਿਆ, ਪਰ ਜਦੋਂ ਬਾਹਰ ਆਉਣ ਲੱਗਿਆ ਨਾ ਤਾਂ ਉਹਦੀ ਧੌਣ ਫਸ ਗਈ, ਕਹਿੰਦੇ ਸਰੀਰ ਲਮਕਣ ਲੱਗ ਗਿਆ, ਲਮਕਣ ਲੱਗ ਗਿਆ, ਫਸ ਗਿਆ। ਹੁਣ ਦੋਹਾਂ ਨੂੰ ਡਰ ਪੈ ਗਿਆ ਕਿ ਜੇ ਇੱਥੋਂ ਫੜੇ ਗਏ ਤਾਂ ਸਿੱਖੀ ਨੂੰ ਵੀ ਕਲੰਕ ਲੱਗ ਜਾਣਾ। ਸੋ ਪੁੱਤਰ ਨੇ ਬੇਨਤੀ ਕੀਤੀ, ਪਿਤਾ ਜੀ, ਕਾਫੀ ਸਮਾਂ ਜ਼ੋਰ ਜ਼ਬਰ ਕਰਨ ਦੇ ਨਾਲ ਆਪਣੀ ਹਿੰਮਤ ਕੀਤੀ ਕਿਵੇਂ ਨਾ ਕਿਵੇਂ ਨਿਕਲਾਂ, ਪਰ ਜਦੋਂ ਨਾ ਜ਼ੋਰ ਚੱਲਿਆ, ਅਖੀਰ ਹੀ ਫੈਸਲਾ ਹੋਇਆ ਕਿ ਭਾਵੇਂ ਪਿਤਾ ਜੀ ਆਪਾਂ ਗਰੀਬ ਹੈ ਤੇ ਸਿੱਖੀ ਨੂੰ ਆਪਾਂ ਕਲੰਕ ਨਹੀਂ ਲਾਉਣਾ, ਤੇ ਤੁਸੀਂ ਕਿਰਪਾ ਇਹ ਕਰੋ ਵੀ ਜੋ ਆਪਾਂ ਨਾਲ ਕਿਰਪਾਨ ਲੈ ਕੇ ਗਏ ਸੀ ਨਾ, ਤਲਵਾਰ ਲੈ ਕੇ ਸੀ, ਇਹਦੇ ਨਾਲ ਮੇਰਾ ਸੀਸ ਕੱਟ ਦਿਓ, ਧੜ ਮੇਰਾ ਥੱਲੇ ਡਿੱਗ ਜੇਗਾ, ਸੀਸ ਤੁਸੀਂ ਲੈ ਜਾਣਾ, ਤੇ ਬਿਨਾਂ ਧੜ ਤੋਂ ਕੋਈ ਸਿਆਣ ਨਹੀਂ ਸਕੇਗਾ ਵੀ ਕਿਹਦਾ ਸਰੀਰ ਹੈ, ਕਿਹਦਾ ਧੜ ਆ। ਬੜਾ ਦਿਲ ਕਰੜਾ ਕਰਕੇ ਕਹਿੰਦੇ ਪਿਤਾ ਨੇ ਉਹ ਬਚਨ ਨੂੰ ਕਮਾਉਣਾ ਕੀਤਾ, ਉਸੇ ਤਰ੍ਹਾਂ ਆਪਣੇ ਪੁੱਤਰ ਦਾ ਸੀਸ ਵੱਢਤਾ, ਧੜ ਥੱਲੇ ਦੁਕਾਨ 'ਚ ਡਿੱਗ ਪਿਆ ਪਾੜ ਵਿੱਚ, ਤੇ ਸੀਸ ਚੁੱਕ ਕੇ ਉਹ ਲਪੇਟ ਕੇ ਘਰ ਲੈ ਗਿਆ। ਸਾਰਾ ਕੁਝ ਜਲ ਪਾਣੀ ਉੱਪਰ ਚੁਬਾਰੇ ਜਾ ਕੇ ਉਹਨੇ ਸੀਸ ਰੱਖਤਾ, ਜਲ ਪਾਣੀ ਦਾ ਪ੍ਰਬੰਧ ਕੀਤਾ। ਸਵੇਰ ਹੋਈ, ਦਿਨ ਚੜ੍ਹਿਆ ਨਾ, ਸੇਠ ਆਇਆ, ਦੁਕਾਨ ਖੋਲ੍ਹੀ ਤੇ ਧੜ ਪਿਆ ਲਹੂ ਲੁਹਾਨ। ਬੜਾ ਘਬਰਾਇਆ ਵੀ ਇਹ ਕੀ ਹੋ ਗਿਆ, ਕਿਹਦਾ ਹੈ ਕਿਹਦਾ ਨਹੀਂ।
ਤੇ ਹੁਣ ਕੋਈ ਉਹਨੂੰ ਹੱਥ ਨਾ ਪਾਵੇ। ਫਿਰ ਉਹਨੂੰ ਕਿਹਾ ਵੀ ਹੁਣ ਮੂਸਣ ਉਹਨਾਂ ਨੂੰ ਲੋੜ ਆ ਸੱਜਣਾਂ ਨੂੰ, ਤਾਂ ਮੈਂ ਉਹਨਾਂ ਨੂੰ ਕਹਿਣਾ। ਮੂਸਣ ਨੂੰ ਉਹਨੇ ਸੁਨੇਹਾ ਭੇਜਿਆ, ਬੁਲਾਇਆ, ਕਹਿੰਦਾ ਤੈਨੂੰ ਮੈਂ ਜੋ ਧਨ ਕਹੇਂਗਾ ਦੇ ਦੂੰ, ਜੋ ਪਦਾਰਥ ਕਹੇਂਗਾ ਤੈਨੂੰ ਦੇ ਦੂੰ, ਪਰ ਤੂੰ ਆਹ ਜਿਹੜਾ ਧੜ ਆ ਇਹਨੂੰ ਲੈ ਜਾ ਇੱਥੋਂ, ਪਤਾ ਨਹੀਂ ਕਿਹਦਾ, ਮੇਰੇ ਜੁੰਮੇ ਨਾ ਪੈ ਜੇ, ਸਮੇਂ ਦੇ ਹਾਕਮ ਮੇਰੇ 'ਤੇ ਜ਼ੁਲਮ ਨਾ ਕਰਨ, ਇਹਨੂੰ ਲੈ ਜਾ। ਹੁਣ ਤਾਂ ਪਤਾ ਸੀ ਮੇਰੇ ਬੇਟੇ ਦਾ, ਪਰ ਜੱਕਾਂ ਤੱਕਾਂ ਕੀਤੀਆਂ ਤਾਂ ਆਖਰ ਉਹਨੇ ਉਹ ਆਪਣੇ ਬੇਟੇ ਦਾ ਜੋ ਧੜ ਹੈ ਕੱਪੜੇ 'ਚ ਲਪੇਟਣਾ ਕੀਤਾ ਤੇ ਸੀਸ 'ਤੇ ਟਿਕਾ ਕੇ ਘਰ ਲੈ ਗਿਆ। ਰਸਤੇ 'ਚ ਜਾ ਰਹੇ ਹੈ ਔਰ ਰਸਤੇ 'ਚ ਹੀ ਸਿੱਖ ਸੰਗਤ ਮਿਲ ਗਈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਹੋ ਗਏ। ਮੂਸਣਾ ਭਾਈ ਕੀ ਲੈ ਕੇ ਚੱਲਿਆ? ਮਹਾਰਾਜ ਤੁਹਾਨੂੰ ਪ੍ਰਸ਼ਾਦਾ ਕੀਤਾ, ਤੁਹਾਡੇ ਵਾਸਤੇ ਰਸਤਾਂ ਲੈ ਕੇ ਚੱਲੇ, ਭੋਜਨ ਦੀਆਂ ਰਸਤਾਂ। ਤੇ ਮਹਾਰਾਜ ਹੱਸ ਪਏ, ਕਹਿੰਦੇ ਵੀ ਠੀਕ ਆ, ਜੋ ਤੇਰੀ ਮਰਜ਼ੀ। ਤਾਂ ਘਰ ਲੈ ਗਿਆ, ਚੁਬਾਰੇ ਜਾ ਕੇ ਉਹਨੇ ਸੀਸ ਦੇ ਨਾਲ ਧੜ ਨੂੰ ਜੋੜ ਕੇ ਰੱਖਤਾ। ਥੱਲੇ ਪ੍ਰਸ਼ਾਦਾ ਪਾਣੀ ਤਿਆਰ ਕਰਵਾਇਆ, ਪੰਗਤਾਂ ਲੱਗੀਆਂ, ਸਿੰਘਾਂ ਨੇ ਬੇਨਤੀਆਂ ਕਰੀਆਂ, ਪ੍ਰਸ਼ਾਦਾ ਪਾਣੀ ਵਰਤਣ ਲੱਗਿਆ। ਤੇ ਸਤਿਗੁਰੂ ਜੀ ਕਹਿਣ ਲੱਗੇ, ਮੂਸਣਾ ਸੰਮਣਾ, ਤੇਰਾ ਪੁੱਤਰ ਮੂਸਣ ਕਿੱਥੇ ਹੈ? ਮਹਾਰਾਜ ਇੱਥੇ ਹੋਣਾ ਕਿਤੇ ਖੇਡਦਾ। ਕਹਿੰਦੇ ਨਹੀਂ ਭਾਈ, ਉਹ ਤੇਰੇ ਨਾਲ ਆਇਆ ਸੀ, ਉਹਨੇ ਸਾਨੂੰ ਪ੍ਰਸ਼ਾਦੇ ਦਾ ਆਮੰਤਰਣ ਦਿੱਤਾ ਸੀ ਤੇ ਅਸੀਂ ਉਹਦੇ ਆਖੇ ਲੱਗ ਕੇ ਉਹਦੀ ਦਿਆਲਤਾ, ਉਹਦੀ ਨਿਮਰਤਾ, ਉਹਦਾ ਪਿਆਰ ਵੇਖ ਕੇ ਆਏ, ਤੇ ਤੁਸੀਂ ਕਿਰਪਾ ਕਰੋ ਉਹਨੂੰ ਬੁਲਾ ਲਓ। ਧਾਹ ਨਿਕਲ ਗਈ ਪਿਤਾ ਦੀ, ਰੋਣਾ ਆਰੰਭ ਕੀਤਾ। ਕਹਿੰਦੇ ਮਹਾਰਾਜ ਜਿੱਥੇ ਉਹ ਚਲਾ ਗਿਆ ਉੱਥੇ ਤੱਕ ਸਾਡੀ ਆਵਾਜ਼ ਨਹੀਂ ਜਾਂਦੀ, ਤੁਸੀਂ ਕਿਰਪਾ ਕਰੋ, ਤੁਸੀਂ ਆਵਾਜ਼। ਐਸਾ ਕੌਤਕ, ਐਸੀ ਵਡਿਆਈ ਸਤਿਗੁਰਾਂ ਨੇ ਬਖਸ਼ੀ। ਇੱਕੋ ਹੀ ਆਵਾਜ਼ ਮਾਰੀ ਚੁਬਾਰੇ ਕੋਲ ਖੜ੍ਹ ਕੇ, ਵੇ ਮੂਸਣਾ ਪੁੱਤ ਅਸੀਂ ਆ ਗਏ, ਪ੍ਰਸ਼ਾਦਾ ਛਕਾ ਦੇ। ਸਤਿਗੁਰ ਦੀ ਆਵਾਜ਼ ਦੇ ਨਾਲ ਉਹ ਮੂਸਣ, ਉਹ ਸੰਮਣ ਦਾ ਬੇਟਾ ਜਿੰਦਾ ਹੋ ਗਿਆ। ਭੱਜਦਾ ਭੱਜਦਾ ਥੱਲੇ ਆ ਕੇ ਨਮਸਕਾਰਾਂ ਕੀਤੀਆਂ ਸਤਿਗੁਰਾਂ ਨੂੰ, ਚਰਨ ਪਰਸੇ, ਪ੍ਰਸ਼ਾਦਾ ਪਾਣੀ ਸਾਰੀ ਸੰਗਤ ਨੂੰ ਛਕਾਇਆ। ਪਰਿਵਾਰ ਪਿਤਾ ਗਦਗਦ ਹੋ ਗਏ, ਸਤਿਗੁਰੂ ਤੁਸੀਂ ਸਾਡੀ ਸੇਵਾ ਸਫਲ ਕੀਤੀ, ਸਾਡੇ ਭਾਗ ਚੰਗੇ, ਤੁਸੀਂ ਸਾਨੂੰ ਸਾਡਾ ਲਾਲ ਮੋੜਤਾ।
ਸੰਗਤਾਂ ਸਮੇਤ ਤੁਸੀਂ ਸਾਡੇ ਘਰ ਚਰਨ ਪਾਏ। ਜਦ ਪ੍ਰਸ਼ਾਦ ਸਰੋਪਾ ਗਿਆ, ਪਰੋਸਿਆ ਗਿਆ ਨਾ, ਚੋਜੀ ਪ੍ਰੀਤਮ ਨੇ ਜਲ ਪਾਣੀ ਛਕਿਆ, ਨਿਰੰਕਾਰ ਦੀ ਵਡਿਆਈ ਗਾਈ ਕਿ ਭਾਈ ਨਾਮ ਜਪ, ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਉਸ ਅਕਾਲ ਪੁਰਖ ਕਾਦਰ ਤੇ ਕੁਦਰਤ ਦਾ ਧੰਨਵਾਦ ਕਰਿਆ ਕਰੋ। ਐਸੀ ਵਡਿਆਈ ਸਤਿਗੁਰੂ ਐਸੇ ਬਚਨ ਦੇ ਰਹੇ ਨੇ। ਸਾਰੀਆਂ ਸੰਗਤਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਨਾ, ਤਾਂ ਬੜੇ ਹੈਰਾਨ ਹੋ ਗਏ। ਔਰ ਮਹਾਰਾਜ ਦੇ ਕੋਲ ਸੰਮਣ ਤੇ ਮੂਸਣ ਨੇ ਜੋ ਇਹ ਚੋਰੀ ਦੀ ਵਿਚਾਰ ਕੀਤੀ ਸੀ ਨਾ, ਉਹਦੇ ਵਾਸਤੇ ਮਹਾਰਾਜ ਤੋਂ ਖਿਮਾ ਵੀ ਮੰਗੀ। ਮਹਾਰਾਜ, ਸਾਡੇ ਕੋਲ ਕੋਈ ਚਾਰਾ ਨਹੀਂ ਸੀ, ਸਾਡੇ ਕੋਲੇ ਕੋਈ ਹੱਲ ਹੀ ਨਹੀਂ ਸੀਗਾ, ਇਸ ਕਰਕੇ ਸਾਨੂੰ ਇਹ ਮਾਰਗ ਅਪਣਾਉਣਾ ਪਿਆ। ਮਹਾਰਾਜ ਕਹਿੰਦੇ ਚਲੋ ਸਮੇਂ ਦਾ ਕੌਤਕ ਹੁੰਦਾ ਹੈ, ਸਮੇਂ ਦੇ ਨਾਲ ਜੋ ਹੁੰਦਾ ਹੈ ਉਹ ਠੀਕ ਹੀ ਹੁੰਦਾ ਹੈ। ਤੇ ਬਾਣੀ ਦੇ ਵਿਚਾਰਾਂ ਦੇ ਅੰਦਰ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਕਰਦੇ ਹੈ ਦੋਹਰਾ ਚੌ ਬੋਲਿਆਂ ਦੇ ਅੰਦਰ, ਜੋ ਤਕਰੀਬਨ 1363-64 ਦੇ ਅੰਗ ਦੇ ਉੱਪਰ ਇਹ ਸੁਭਾਏਮਾਨ ਹੈ ਕਿ ਸੰਮਣ ਜਿਉ ਇਸ ਪ੍ਰੇਮ ਕੀ ਦਮਕ ਹੈ ਹੋਤੀ ਸਾਟ, ਮੂਸਣ ਮਸਕਰ ਪ੍ਰੇਮ ਕੀ ਰਹੇ ਜੋ ਅੰਬਰ ਛਾਰ। ਇਸ ਤਰ੍ਹਾਂ ਮਹਾਰਾਜ ਜੀ ਨੇ ਜੋ ਸੰਮਣ ਤੇ ਮੂਸਣ ਦਾ ਪਿਆਰ ਸੀ ਨਾ, ਉਹਨਾਂ ਦੇ ਪ੍ਰੇਮ ਅੰਦਰ ਜਾ ਕੇ ਸਿੱਖਾਂ ਦਾ ਭਲਾ ਕੀਤਾ। ਤੇ ਮੂਸਣ ਨੇ ਵੀ ਪ੍ਰੇਮ ਵਿੱਚ ਜਾ ਕੇ ਆਪਣਾ ਬਲੀਦਾਨ ਆਪਾ ਕੁਰਬਾਨ ਕਰਤਾ। ਤੇ ਮਹਾਰਾਜ ਜੀ ਨੇ ਉਹਦੀ ਕੁਰਬਾਨੀ ਅਜਾਈ ਨਹੀਂ ਜਾਣ ਦਿੱਤੀ, ਕਿਉਂਕਿ ਸਮਾਂ ਨਹੀਂ ਸੀ। ਮਹਾਰਾਜ ਜੀ ਨੇ ਫਿਰ ਉਹਨਾਂ ਨੂੰ ਕੌਤਕ ਕਰਕੇ ਇਹ ਜੀਵਨ ਦਾਨ ਦਿੱਤਾ, ਗੁਰੂ ਨਾਨਕ ਦੇ ਘਰ ਦੀ ਮੰਜੀ ਦਿੱਤੀ ਕਿ ਭਾਈ ਅੱਜ ਤੋਂ ਤੁਸੀਂ ਪ੍ਰਚਾਰ ਕਰਨਾ ਸਿੱਖ ਧਰਮ ਦਾ, ਸਿੱਖੀ ਦਾ, ਗੁਰੂ ਨਾਨਕ ਦੇ ਘਰ ਦਾ। ਸੁਲਹੀ ਖਾਨ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਬਾਦਸ਼ਾਹ ਜਹਾਂਗੀਰ ਵੱਲੋਂ ਲਾਹੌਰ ਦਾ ਇੱਕ ਉੱਘਾ ਹਾਕਮ ਆਇਆ ਹੈ, ਜੋ ਸਮੇਂ ਦੇ ਬਾਦਸ਼ਾਹ ਵੱਲੋਂ ਭੇਜਿਆ ਗਿਆ। ਜਦ ਪ੍ਰਿਥੀ ਚੰਦ ਨੇ ਚੰਦੂ ਦੇ ਨਾਲ ਸਾਜ਼ਿਸ਼ ਕਰਕੇ ਗੁਰੂ ਜੀ ਨੂੰ ਤੰਗ ਕਰਨ ਦੀ ਠਾਣੀ, ਕਿਉਂਕਿ ਪ੍ਰਿਥੀਆ ਕਹਿੰਦੇ ਮੈਂ ਵੱਡਾ, ਗੁਰੂ ਅਰਜਨ ਦੇ ਵੱਡੇ ਭਰਾ ਤਾਂ ਨੇ, ਤੇ ਕਹਿਣ ਲੱਗਾ ਜਿਵੇਂ ਅੱਜ ਵੀ ਰੌਲੇ ਪੈਂਦੇ ਵੀ ਮੈਂ ਵੱਡਾ ਤੇ ਮੈਂ ਜ਼ਮੀਨ ਜਾਇਦਾਦ ਦਾ ਹੱਕਦਾਰ ਹਾਂ ਤੇ ਮੈਂ ਗੱਦੀ ਦਾ ਵੀ ਮਾਲਕ ਮੈਂ ਬਣਨਾ ਸੀ, ਇਹ ਗੁਰੂ ਨਾਨਕ ਦੀ ਜੋ ਵਡਿਆਈ, ਪੰਜਵਾਂ ਗੁਰੂ ਮੈਂ ਅਖਵਾਉਣਾ ਸੀ ਪ੍ਰਿਥੀ ਚੰਦ।
ਤੇ ਗੁਰਿਆਈ ਤਾਂ ਹੁਣ ਅਰਜਨ ਦੇਵ ਨੂੰ ਦੇਤੀ ਹੈ। ਇਹ ਤੋਂ ਗੁਰਿਆਈ ਲੈਣ ਵਾਸਤੇ ਉਹਨੇ ਅਨੇਕਾਂ ਹੱਥ ਕੰਡੇ ਬਣਾਏ। ਨਾ ਜ਼ੋਰ ਚੱਲਿਆ ਤਾਂ ਰਾਜੇ ਬਾਦਸ਼ਾਹ ਜਹਾਂਗੀਰ ਕੋਲੋਂ ਮਦਦ ਮੰਗੀ। ਇਹਦਾ ਮਿੱਤਰ ਸੀ ਇਹ ਸੁਲਹੀ ਖਾਨ, ਤਾਂ ਕਹਿੰਦੇ ਉਹਨੂੰ ਬੁਲਾਇਆ ਜਾਏ। ਤਾਂ ਸੁਲਹੀ ਖਾਨ ਦਿੱਲੀ ਤੋਂ ਗੁਰੂ ਜੀ ਦੇ ਵਿਰੁੱਧ ਕਾਰਵਾਈ ਕਰਨ ਲਈ ਘੱਲਿਆ ਗਿਆ, ਪਰ ਜਦ ਇਹ ਜਲੰਧਰ ਪੁੱਜਾ ਨਾ, ਤਾਂ ਇੱਥੇ ਇੱਕ ਪਠਾਨ ਦੇ ਹੱਥੋਂ ਮਾਰਿਆ ਗਿਆ। ਸੁਲਹੀ ਖਾਨ ਲਾਹੌਰ ਆ ਕੇ ਇਹ ਵੀ ਆਖਿਆ ਕਿ ਗੁਰੂ ਅਰਜਨ ਦੇਵ, ਕਿਉਂਕਿ ਸੁਬਹੀ ਖਾਨ ਤੇ ਸੁਲਹੀ ਖਾਨ ਦਾ ਭਤੀਜਾ ਸੀ, ਤੇ ਇਸ ਲਈ ਪ੍ਰਿਥੀ ਨੇ ਧੜੇ ਨੇ ਹੋਰ ਗੋਦ ਗੰਧੀ। ਸੁਲਹੀ ਖਾਨ ਨੂੰ ਲਾਹੌਰ ਤੋਂ ਆਉਣਾ ਪਿਆ। ਆਖਿਆ ਗੁਰੂ ਅਰਜਨ ਦੇਵ ਜੀ ਧਾੜਵੀਆਂ ਪਾਸੋਂ ਤੇਰੇ ਭਤੀਜੇ ਨੂੰ ਮਰਵਾ ਦਿੱਤਾ ਹੈ, ਕਿਉਂਕਿ ਪਹਿਲਾਂ ਸੁਬਹੀ ਖਾਨ ਨੂੰ ਭੇਜਿਆ ਗਿਆ ਸੀ। ਤਾਂ ਉਹਨੂੰ ਜਾਣ ਬੁੱਝ ਕੇ ਗੱਲ ਰਚਾਈ ਗਈ ਕਿ ਸੁਲਹੀ ਖਾਨ ਤੇਰਾ ਜੋ ਭਤੀਜਾ ਸੁਬਹੀ ਖਾਨ ਸੀ ਨਾ, ਉਹਨੂੰ ਗੁਰੂ ਅਰਜਨ ਦੇਵ ਨੇ ਮਰਾਇਆ। ਇਹ ਕਹਾਣੀ ਨਿਸ਼ਚਾ ਕਰਕੇ ਸੁਲਹੀ ਖਾਨ ਬੜੇ ਕ੍ਰੋਧ ਵਸ਼ ਹੋ ਕੇ ਆਪਣੇ ਭਤੀਜੇ ਦਾ ਬਦਲਾ ਲੈਣ ਵਾਸਤੇ ਲਾਹੌਰ ਨੂੰ ਕੂਚ ਕਰਦਾ ਹੈ। ਮਨ ਦੇ ਵਿੱਚ ਠਾਣ ਲਈ ਕਿ ਗੁਰੂ ਜੀ ਪਾਸੋਂ ਜਦ ਤੱਕ ਬਦਲਾ ਨਾ ਲਵਾਂਗਾ ਨਾ, ਮੇਰਾ ਜਿਉਣਾ ਹਰਾਮ ਹੈ। ਜਦ ਇਹ ਹੇਹਰ ਪਿੰਡ ਤੋਂ ਅੰਮ੍ਰਿਤਸਰ ਪਾਸ ਜੋ ਹੈ ਨਾ, ਇੱਥੇ ਪੁੱਜਿਆ ਤਾਂ ਪ੍ਰਿਥੀਆ ਦਾ ਮਹਿਮਾਨ ਬਣਿਆ। ਇਹ ਖਬਰ ਨੂੰ ਸੁਣ ਕੇ ਸਤਿਗੁਰੂ ਜੀ ਨੇ ਵੀ ਨਿਕਟਵਰਤੀ ਸਿੱਖਾਂ ਨੂੰ ਬੇਨਤੀ ਕੀਤੀ ਕਿ ਕਿਸੇ ਨੂੰ ਘੱਲ ਕੇ ਜਾਂ ਪੁੱਤਰ ਭੇਜ ਕੇ ਮਾਮਲਾ ਨਜਿੱਠ ਲੈਣਾ ਚਾਹੀਦਾ ਹੈ। ਪਰ ਨਿਰਵੈਰ ਸਤਿਗੁਰੂ ਜੀ ਨੇ ਅਕਾਲ ਪੁਰਖ ਤੇ ਹੀ ਭਰੋਸਾ ਰੱਖਣ ਦੀ ਆਗਿਆ ਕੀਤੀ ਕਿ ਉਧਰ ਜਦ ਸੁਲਹੀ ਖਾਨ ਪ੍ਰਿਥੀਏ ਸਣੇ ਸ਼ਿਕਾਰ ਖੇਡਣ ਪਿੰਡ ਤੋਂ ਬਾਹਰ ਆਇਆ ਨਾ, ਤਾਂ ਜੋ ਇੱਟਾਂ ਪਕਾਉਣ ਵਾਲਾ ਆਵਾ ਹੁੰਦਾ ਦੇਖਣ ਚਲਾ ਗਿਆ। ਦੇਖਣ ਦੇ ਲਈ ਜਦੋਂ ਆਵੇ ਤੇ ਚੜ੍ਹਿਆ ਨਾ, ਤਾਂ ਕਹਿੰਦੇ ਸੁਲਹੀ ਖਾਨ ਦਾ ਘੋੜੇ ਦਾ ਜੋ ਪੈਰ ਸੀ ਉਹ ਤਬਕ ਗਿਆ, ਡੋਲ ਗਿਆ, ਤੇ ਉਹ ਦੋਹੇ ਘੋੜੇ ਸਣੇ ਉਛਲ ਕਹਿੰਦੇ ਡਿੱਗਣ ਦੇ ਨਾਲ, ਅੱਗ ਦੇ ਵਿੱਚ ਡਿੱਗਣ ਦੇ ਨਾਲ ਸੁਲਹੀ ਖਾਨ ਤੇ ਘੋੜਾ ਜਲ ਕੇ ਸੁਆਹ ਹੋ ਗਏ, ਨਾਸ ਹੋ ਗਿਆ ਉੱਥੇ ਹੀ। ਇਸ ਤਵਾਰੀਖ ਹਾਦਸੇ ਨੂੰ ਮੁਤਮਲਕ ਸਤਿਗੁਰੂ ਪਾਤਸ਼ਾਹ ਬਿਲਾਵਲ ਰਾਗ ਦੇ ਅੰਦਰ ਦਰਜ ਕਰਦੇ ਆ, ਜੋ ਸ਼ਬਦ ਇਸ ਦੀ ਮੌਤ ਦੀ ਸੰਬੰਧ ਵਿੱਚ ਹੈ। ਪਹਿਲੀ ਤੁਕ ਦੇ ਵਿੱਚ ਹੀ ਮਹਾਰਾਜ ਜੀ ਨੇ ਇਹ ਬਚਨ ਕੀਤਾ ਹੈ, ਸੁਲਹੀ ਤੇ ਨਾਰਾਇਣ ਰਾਖ।
ਸੁਲਹੀ ਤੇ ਨਾਰਾਇਣ ਰਾਖ। ਇਸ ਤਰ੍ਹਾਂ ਨਿਰਵੈਰ ਦੇ ਨਾਲ ਵੈਰ ਕਮਾਉਣ ਵਾਲੇ ਦਾ ਅੰਤ ਹੋਇਆ। ਤੇ ਮਹਾਰਾਜ ਪਾਵਨ ਵਚਨ ਚ ਕਰ ਰਹੇ ਹੈ। ਸਾਰਾ ਹਾਲ ਮਹਾਰਾਜ ਜੀ ਨੇ ਇਸ ਰਾਗ ਦੇ ਵਿੱਚ ਹੁਕਮ ਕੀਤਾ ਹੈ ਕਿ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਆ ਮੂਆ ਨਾਪਾਕ। ਕਿ ਉਹਦਾ ਹੱਥ ਜਿੱਥੋਂ ਤੱਕ ਉਹ ਪਹੁੰਚਾਉਣਾ ਚਾਹੁੰਦਾ ਸੀ, ਉਹ ਪੁੱਜਾ ਨਹੀਂ। ਉਹ ਨਾਪਾਕ ਹੋ ਕੇ, ਭਾਵ ਕਿ ਜੋ ਮੁਸਲਮਾਨ ਦਫਨ ਕਰਦੇ ਆ ਮੁਰਦੇ ਨੂੰ, ਇਹ ਅੱਗ ਜਲਾਉਣ ਨੂੰ ਨਾਪਾਕ ਕਹਿੰਦੇ, ਵੀ ਜਿਹੜੇ ਨਾਪਾਕ ਆ ਨਾ, ਭਾਵ ਕਿ ਜੋ ਨਿਰੰਕਾਰ ਅਕਾਲ ਪੁਰਖ ਦੇ, ਉਹ ਕਹਿੰਦੇ ਅੱਲਾ ਦੇ ਦੋਸ਼ੀ ਹੈ, ਉਹਨਾਂ ਨੂੰ ਜਲਾਇਆ ਜਾਂਦਾ। ਜੋ ਉਹਦੇ ਹਿੱਤ 'ਚ ਹੈ ਨਾ, ਉਹਨੂੰ ਪਿਆਰੇ ਹੈ, ਉਹ ਦਫਨ ਕੀਤੇ ਜਾਂਦੇ ਆ। ਤਾਂ ਕਹਿੰਦੇ ਹੁਣ ਮਹਾਰਾਜ ਨੇ ਉਹਨਾਂ ਦੀ ਭਾਸ਼ਾ 'ਚ ਜਵਾਬ ਦਿੱਤਾ ਵੀ ਹੁਣ ਸੁਲਹੀ ਤਾਂ ਫਿਰ ਭਾਵੇਂ ਮੁਸਲਮਾਨ ਸੀ, ਪਰ ਉਹ ਨਾਪਾਕ ਹੋ ਗਿਆ, ਉਹ ਤਾਂ ਅੱਗ 'ਚ ਜਲ ਗਿਆ। ਮਹਾਰਾਜ ਕਹਿੰਦੇ ਉਹਦਾ ਹੱਥ ਕਿਤੇ ਨਹੀਂ ਪਹੁੰਚਿਆ, ਉਹ ਤਾਂ ਨਾਪਾਕ ਹੋ ਗਿਆ। ਕਾਢ ਕੁਠਾਰ ਖਸਮ ਸਿਰ ਕਾਢਿਆ, ਖਿਨ ਮਹਿ ਹੋਏ ਗਿਆ ਖਾਕ। ਮਹਾਰਾਜ ਕਹਿੰਦੇ ਕੁਠਾਰ ਭਾਵ ਕਿ ਆਵਜ ਚੜ੍ਹਿਆ ਨਾ, ਤੇ ਆਪਣੇ ਸਿਰ ਤੇ ਆਪ ਹੀ ਮੌਤ ਨੂੰ ਸਹੇੜ ਲਿਆ, ਤੇ ਕਹਿੰਦੇ ਖਿਣ ਦੇ ਵਿੱਚ ਹੀ ਅੱਗ ਦੇ ਆਵਜ ਡਿੱਗ ਕੇ ਜਲ ਕੇ ਖਾਕ ਬਣ ਗਿਆ, ਸਵਾਹ ਹੋ ਗਿਆ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਕਹਿੰਦੇ ਹੋਰਨਾਂ ਨੂੰ ਹੁਣ ਉਹ ਨੁਕਸਾਨ ਪਹੁੰਚਾਉਣ ਵਾਸਤੇ ਆਏ ਨੇ, ਭਾਵ ਕਿ ਮਹਾਰਾਜ ਨੂੰ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਹੋਰ ਚਿੱਤ ਵਿੱਚ ਕੋਈ ਚਿਤਵਣੀ ਲੈ ਕੇ ਆਇਆ ਸੀ ਨਾ, ਸੋਚਾਂ ਸੋਚ ਕੇ ਆਇਆ ਸੀ, ਪਰ ਕਹਿੰਦੇ ਉਹਦੀ ਸੋਚ ਸਫਲ ਹੀ ਨਹੀਂ ਹੋਈ। ਜਿਸ ਨਿਰੰਕਾਰ ਨੇ ਉਹਨੂੰ ਰਚਿਆ ਸੀਗਾ, ਉਸੇ ਨੇ ਉਹ ਨਿਰੰਕਾਰ ਅਕਾਲ ਪੁਰਖ ਨੇ ਉਹਨੂੰ ਇਸ ਲੋਕ ਤੋਂ ਮਹਾਂਕਾਲ ਦੇ ਵਿੱਚ ਧੱਕਾ ਦੇ ਦਿੱਤਾ, ਪਰਲੋਕ ਦੇ ਵਿੱਚ ਧੱਕਾ ਮਿਲ ਗਿਆ, ਨਰਕਾਂ ਨੂੰ ਚਲਾ ਗਿਆ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਮਹਾਰਾਜ ਕਹਿੰਦੇ ਹੁਣ ਨਾਲ ਤਾਂ ਉਹਦੇ ਕੋਈ ਗਿਆ ਹੀ ਨਹੀਂ, ਦੁਨੀਆ ਦੇ ਵਿੱਚੋਂ ਚਲਾ ਗਿਆ। ਨਾਲ ਕੋਈ ਨਾ ਕੋਈ ਸਕਾ, ਨਾ ਕੋਈ ਭੈਣ, ਨਾ ਭਰਾ, ਨਾ ਮਿੱਤਰ, ਨਾ ਦੋਸਤ, ਕੋਈ ਨਹੀਂ ਰਿਹਾ। ਸਾਰਾ ਕੁਝ ਇੱਥੇ ਹੀ ਰਹਿ ਗਿਆ, ਸਾਰਾ ਕੁਝ ਛੱਡ ਕੇ ਚਲਾ ਗਿਆ। ਮਹਾਰਾਜ ਕਹਿੰਦੇ, ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਮਹਾਰਾਜ ਕਹਿੰਦੇ ਉਹ ਤੋਂ ਹੇ ਨਾਨਕ, ਉਸ ਅਕਾਲ ਪੁਰਖ ਨਿਰੰਕਾਰ ਪ੍ਰਭੂ ਤੋਂ ਕੁਰਬਾਨ ਜਾ, ਜਿਸ ਨੇ ਆਪਣੇ ਸੇਵਕਾਂ ਦੀ ਅਰਦਾਸ ਸੁਣੀ ਹੈ ਤੇ ਐਸੇ ਸੁਲਹੀ ਖਾਨ ਤੋਂ ਬਚਾਉਣਾ ਕੀਤਾ ਹੈ। ਐਸਾ ਸ਼ੁਕਰਾਨਾ ਗੁਰੂ ਅਰਜਨ ਦੇਵ ਮਹਾਰਾਜ ਅਕਾਲ ਪੁਰਖ ਦਾ ਆਪਣੇ ਬੋਲਾਂ ਦੇ ਰਾਹੀਂ ਕਰਦੇ ਆ। ਤਾਂ ਸਤਿਗੁਰ ਕਿਰਪਾ ਕਰਨ, ਐਸੀ ਵਡਿਆਈ, ਐਸੀ ਬਖਸ਼ਿਸ਼ ਬਖਸ਼ਿਸ਼ ਕਰਨ ਤੇ ਅਸੀਂ ਵੀ ਨਿਰੰਕਾਰ ਅਕਾਲ ਪੁਰਖ ਤੇ ਪੂਰਨ ਭਰੋਸਾ ਰੱਖੀਏ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਰੋਸਾ ਰੱਖਿਆ ਨਾ ਖੁਦਾ ਤੇ, ਅਕਾਲ ਪੁਰਖ ਵਾਹਿਗੁਰੂ ਤੇ, ਨਹੀਂ ਭਾਈ ਪਰਮੇਸ਼ਰ ਹੈ। ਤੇ ਪਰਮੇਸ਼ਰ ਦੇ ਭਰੋਸੇ ਜਦੋਂ ਮਹਾਰਾਜ ਰਹੇ ਤੇ ਫਿਰ ਸੁਲਹੀ ਰਸਤੇ ਦੇ ਵਿੱਚ ਹੀ ਰਹਿ ਗਿਆ, ਪਹੁੰਚ ਹੀ ਨਹੀਂ ਸਕਿਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਇੱਕੋ ਨਿਰੰਕਾਰ ਅਕਾਲ ਪੁਰਖ ਤੇ ਭਰੋਸਾ ਰੱਖੋ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਤਾਂ ਨਿਰੰਕਾਰ ਤੇ ਭਰੋਸਾ ਰੱਖੋ, ਬਾਣੀ ਬਾਣੀ ਦੇ ਧਾਰਨੀ ਹੋਵੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।